ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਐ ਇਲੀਗਲ ਆਰਮਜ਼ ਦੀਆਂ ਔਰ ਕਈ ਗੈਂਗ ਬਸਟ ਹੋਏ ਐ ਸ਼ੱਕੀ ਪਰਸ਼ਾਨ ਦੀ ਜਿਹੜੀ ਚੈਕਿੰਗ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਆਂ ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਪਕਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਏਐਸਏ ਸਕੱਤਰ ਸਿੰਘ ਸੀ ਗੇਟ ਕੀਮਾ ਥਾਣੇ ਦਾ ਉਹਨੇ ਆਪਣੇ 9ਐਮਐਮ ਜਿਹੜਾ ਸਰਵਿਸ ਪਿਸਤਲ ਲੈ ਉਹਨੇ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਤਲ ਮਿਲੇ ਨੇ। ਇੱਕ 9mm ਬਲੌਕ, ਇੱਕ 1.304 ਚਾਈਨੀਜ਼ ਸਟਾਰ ਪਿਸਤਲ ਜਿਹੜਾ ਉਹ ਜਿਹੜਾ ਸਟਾਰ ਪਿਸਤਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9mm ਦੇ। ਤੇ ਇਹਦੇ 'ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਪਖਨੇ ਦਾ ਹੈਗਾ ਥਾਣਾ ڪرੰਡਾ ਅੰਮ੍ਰਿਤਸਰ ਰੂਰਲ। ਮੁੜਲੀ ਪੁਛਕੇ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ 11 6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ ਇੱਕ 5 ਕਿਲੋ ਹੀਰੋਇਨ ਬਰਾਮਦ ਕੀਤੀ ਸੀ ਉਥੇ ਗੋਲੀ ਚੱਲ ਗਈ ਸੀ ਡਰੱਗਸ ਸੰਗਰਾਂਦਨਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਸ ਐਫਆਈਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾਣਾ ਕਰੰਡਾ ਦੀ ਪੁਲਿਸ ਵੱਲੋਂ ਇਹਦੀ ਪੁੱਛ ਗਈ ਤੋ ਹੈ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ ਉੱਥੋਂ ਦਾ ਕਰਨਡੇ ਏਰੀਏ ਦਾ ਔਰ ਇੱਕ ਰਾਹੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ ਜਿਹਦਾ ਪਛੋਕੜ ਆਪਾਂ ਦੇਖੀਏ 22 ਸਾਲ ਦੀ ਉਮਰ ਹੈ 10ਵੀਂ ਪਾਸ ਹੈ ਤੇ ਮੋਟਰਸਾਈਕਲ ਮੈਕੈਨਿਕ ਦਾ ਕੰਮ ਕਰਦਾ ਹੈ ਜਿਹੜਾ ਸਪਲੈਂਡਰ ਮੋਟਰਸਾਈਕਲ ਆ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸਪੈਸੀਫਿਕੇਟਿਡ ਨੇ ਔਰ ਇਹ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ ਜਿਵੇਂ ਮੈਂ ਤੁਹਾਡਾਂ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ गिर ਗਿਆ ਸੀਗਾ ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ ਤਾਂ ਹੀ ਜਿਹੜਾ 30 ਬੋਰ ਦਾ ਪਿਸਤਲ ਹੈ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ ਸੋ ਇਹਦੇ ਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਬਿਕਾਜ਼ ਜਿਹੜਾ 9mm ਗਲੌਕ ਤੇ 30 ਬੋਰ ਪਿਸਤਲ ਹੈਗਾ ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਐ ਜਿਹੜੇ ਆ ਆਰਗੇਨਾਈਜ਼ ਗੈਂਗ ਮੈਂਬਰ ਨੇ ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਰੱਖਿਆ ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ ਉਹ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਐਡੀਸੀਪੀ 1 ਐਸੀਪੀ ਜਸਪਾਲ ਜੀ ਐਸਐਚਓ ਗੇਟੇਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਹੈ ਇਹਨਾਂ ਨੂੰ ਅਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਨੂੰ ਇਨ ਡੈਪਥ ਕਰਨਗੇ ਕਿਉਂਕਿ 5 ਕਿਲੋ ਏਡੀ ਵੱਡੀ ਹੀਰੋਇਨ ਦੀ ਖੇਪ ਉੱਪਰੋਂ ਇੰਨੇ ਸਫਿਸਟੀਕੇਟਿਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ ਉਤੋਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨਟੋਰੀਅਸ ਇਹ ਔਰ ਹਾਰਡ-ਹੈਂਡ ਕ੍ਰਿਮੀਨਲ ਬਣ ਚੁੱਕੇ ਸਰ ਪਤਾ ਲੱਗਾ ਕਿ ਇਹ ਇਸ ਇਲਾਕੇ ਦੇ ਵਿੱਚ ਕੀ ਕਰਨ ਦੇ ਲਈ ਆਇਆ ਸੀ ਜੀ ਇਹ ਲੋਗ ਇਹ ਤਾਂ ਬੇਸਿਕਲੀ ਛੁਪੜ ਛੁਪੜਾ ਫਿਰ ਰਿਹਾ ਸੀ ਜਿਹੜਾ ਮੋਟਰਸਾਈਕਲ ਹੈ ਉਹ ਵੀ ਵਿਦਆਊਟ ਨੰਬਰ ਸੀਗਾ ਹਰ ਤੇ ਪਹਿਲਾਂ ਹੀ ਮਾਮਲੀ ਦਰਜਾ ਪਹਿਲਾਂ ਨਹੀਂ ਕੋਈ ਇਹਦਾ ਅਜੇ ਰਿਕਾਰਡ ਉੱਥੋਂ ਨਹੀਂ ਮਿਲਿਆ ਛੋਟੀ ਉਮਰ ਦਾ ਲੜਕਾ ਪਹਿਲਾਂ ਇਹਦਾ ਉਹੀ ਹੋਇਆ 11 6 ਨੂੰ ਕ੍ਰਿੰਡਾ ਥਾਣੇ ਦੇ ਵਿੱਚ ਜਿੱਥੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਔਰ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤੇ ਸੀ ਪਾਕਿਸਤਾਨੀ ਗੈਂਗ ਨਾਲ ਤਾਲੁਕ ਰੱਖਦਾ ਜੀ ਇਹ ਇਹ ਹੈਪੀ ਮੈਨ ਜਿਹੜਾ ਸਮਗਲਰ ਹੈ ਉਹ ਫੜਿਆ ਗਿਆ ਹੈ ਆਲਰੇਡੀ ਇਹ ਬੇਸਿਕਲੀ ਨਾਰਕੋ ਆਪਾ ਆਰਮਜ਼ ਦਾ ਇਹਨੂੰ ਨੈਕਸਸ ਕਹਿ ਸਕਦੇ ਹਾਂ ਔਰ ਉਸ ਦੇ ਵਿੱਚ ਜਿਹੜਾ ਵੰਸ਼ ਲੜਕਾ ਵਾ ਜਿਹੜਾ ਫੜਨਾ ਬਾਕੀ ਹੈ ਜੀ ਕਿ ਪਰ ਇਹ ਨਹੀਂ ਮਗਲ ਰਣਾ ਕੋਈ ਲਿੰਕਾ ਕਰਦੇ ਗੁੱਤੀ ਜਸਰੀ ਹਾਂ ਤੇ ਕੋਈ ਇਹਦੇ ਤੇ ਅਸੀਂ ਗੱਲ ਕਰਾਂਗੇ ਜੀ ਡੈਫੀਨਿਟਲੀ ਕਿਉਂਕਿ 5 ਕਿਲੋ ਕੋਈ ਛੋਟੀ ਜਿਹੀ ਖੇਪ ਤਾਂ ਹੈ ਨਹੀਂ ਉਹ ਡੈਫੀਨਿਟਲੀ ਪਾਕਿਸਤਾਨ ਬੇਸ ਲੋਕਾਣਾ ਵੀ ਇਹਦਾ ਤੇ ਸਾਰੇ ਇਹਦੇ ਜਿਹੜਾ ਨੈਟਵਰਕ ਹੈ ਜਿਹੜਾ ਵੀ ਇਹ ਕਾਰਟਲ ਚਲਾ ਰਹੇ ਸੀ ਉਹਦਾ ਵੀ ਜਿਹੜੇ ਸਾਰੀ ਇਨਡੈਪਥ ਚਪਤੀਸ਼ ਕਰੇਗੀ ਸਾਡੀ ਉਹ ਰਾਤ ਗਈ ਸੀ ਜਦ ਪੁਲਿਸ ਪਾਰਟ ਦੇ ਨਾਲ ਸੀ ਜਦ ਪਹੁੰਚੇ ਦੇਖੋ ਸਾਨੂੰ ਇਹ ਡਿਟੇਲ ਤੁਹਾਨੂੰ ਅੰਮ੍ਰਿਤਸਰ ਐਸਐਸਪੀ ਰੂਰਲ ਦੱਸ ਸਕਦੇ ਨੇ ਜਾਂ ਘਰਿੰਡਾ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਾਨੂੰ ਤਾਂ ਅਜੇ ਬਹੁਤ ਥੋੜਾ ਟਾਈਮ ਹੋਇਆ ਔਰ ਜੇਰੇ ਇਲਾਜ ਹੈ ਬੁਲਜਮ ਜਿੰਨੀ ਪੁਛ ਕੇ ਚਪੁਰ ਮੋਡਲੀ ਤੌਰ ਤੇ ਸਾਨੂੰ ਮਿਲੀ ਆ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਅੱਗੇ ਵੀ ਕਰਦੇ ਰਹਿਣਾ ਮੋਟਰਸਾਈਕਲ ਕਿਦਾ ਜਿਹਾ ਜਿਹੜਾ ਇਹ ਵੱਲੋਂ ਚੱਲਦਾ ਇਹ ਵੀ ਇੰਨੀ ਅਜੇ ਕਲੀਅਰ ਹੋਇਆ ਹੋ ਸਕਦਾ ਚੋਰੀ ਦਾ ਵੀ ਹੋਵੇ ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ ਇਨ ਡੈਪਥ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਕੁਝ ਇਹ ਦੇਖੋ गेहूं 5 ਕਿਲੋ ਲੈ ਕੇ ਆਏ ਤੇ ਇੰਨੇ ਵੈਪਨ ਨੇ ਲੱਗਦਾ ਹੀ ਹੈ ਕਿ ਕਾਫੀ ਮਤਲਬ ਵੈਲ ਇੰਟਰੈਂਟ ਇਹ ਸਾਰਾ ਸਿੰਡੀਕੇਟ ਜਾਂ ਡਰੱਗ ਨੈਟਵਰਕ ਬਣਾਈ ਬੈਠੇ ਸੀ ਔਰ ਨਾਲ ਆਰਮਸ ਮਕੈਨਿਕਸ ਨੂੰ ਅੱਦਾ ਵੱਡੇ ਲੈਵਲ ਦਾ ਕਿਵੇਂ ਪਹੁੰਚਿਆ ਦੇਖੋ ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਆਪਾਂ ਅਕਸਰ ਗੱਲ ਕਰਦੇ ਆ ਕਿ ਪੈਸੇ ਦੇ ਲਾਲਚ ਦੇ ਵਿੱਚ ਸਾਡੇ ਯੰਗਸਟਰ ਜਿਹੜੇ ਆ ਉਹ ਗੱਲਾਂ 'ਚ ਆ ਜਾਂਦੇ ਆ ਔਰ ਜਿਹੜੇ ਡਰੱਗ ਸਮਗਲਰਸ ਨੇ ਔਰ ਉਹ ਜਿਹੜਾ ਮੇਨ ਲਾਲਚ ਹੀ ਉਹਨਾਂ ਨੂੰ ਇੱਥੇ ਤੱਕ ਫਸਾਉਂਦਾ ਲਿਆ